ਅਗਾਇ ਹੋ ਗਿਆ ਇੰਨੀ ਛੇਤੀ ਹਾਂ ਹਾਂ ਇੰਨੇ ਕਿਵੇਂ ਪਰ ਇੰਨੀ ਜਲਦੀ ਕਦੇ ਵੀ ਰੈਸਟ ਨਹੀਂ ਇਹ ਮੈਂ ਇਸ ਕੱਲ ਦੀ ਮੈਂ ਤਾਇਕ ਕਰਦੀ ਆ ਇਹਨਾਂ ਦੀ ਇੱਕ ਵਾਰ ਨੇ ਤਾਂ ਉਹ ਕੀਮਾ ਬਣ ਸਾਡੇ ਜਿਹੜੇ ਭਾਈ ਨੇ ਅਸੀਂ ਅਪੀਲ ਕਰਦੇ ਆ ਕਿ ਆਇਆ ਸੀ ਪ੍ਰਿੰਸੀਪਲ ਮੈਡਮ ਤੋਂ ਤੁਹਾਡੇ ਨਾਲ ਹਾਂ ਵੀ ਅਸੀਂ ਐਕਸ਼ਨ ਐਨੀ ਸਖਤ ਲੈਂਦੇ ਜਿੰਨਾ ਹੁਣ ਲਿਆ ਹੈ ਅਸੀਂ ਆਪ ਜਾ ਕੇ ਐਫ ਆਈ ਆਰ ਦਰਜ ਕਰਾਉਂਦੇ ਔਰ ਉਹ ਸੈਲੀ ਇਸੇ ਲਈ ਬਣਿਆ ਹੋਇਆ ਕਮੇਟੀ ਇਸੇ ਲਈ ਬਣੀ ਹੋਈ ਹੈ ਤਾਂ ਕਿ ਕੋਈ ਵੀ ਬੱਚੀ ਆ ਕੇ ਆਪਣਾ ਗੱਲ ਕਰ ਸਕੇ ਭਾਵੇਂ ਕੋਈ ਉਹ ਅਸੀਂ ਤਾਂ ਸਹਿਯੋਗ ਮੰਗਿਆ ਰਹੇ ਹਿੰਦਾ ਸਾਨੂੰ ਔਰ ਆਪਾਂ ਜਿਹੜੇ ਦੋਸ਼ੀ ਸੀਗੇ ਤਿੰਨੇ ਦੋਸ਼ੀ ਤਿੰਨ ਦੋਸ਼ੀ ਸੀਗੇ ਇਹਦੇ ਵਿੱਚ ਐਫ ਆਈ ਆਰ ਤੋਂ ਨੈਕਸਟ ਡੇਟ ਆਪਾਂ ਦੋ ਦੋਸ਼ੀ ਅਰੈਸਟ ਕਰ ਲਈ ਸੀਗੇ ਔਰ ਇਹਦਾ ਇੱਕ ਦੋਸ਼ੀ ਜਿਹੜਾ ਸੀ ਉਹ ਆਪਾਂ ਕੱਲ ਅਰੈਸਟ ਕਰ ਲਿਆ

ਕਰ ਲੋ ਤੇ ਜਿਹੜੀ ਇਹ ਘਟਨਾ ਵਾਪਰੀ ਆ ਇਨੇ 2-3 ਸਵਾਲ ਸਾਡੇ ਸਾਹਮਣੇ ਖੜੇ ਕੀਤੇ ਆ ਪਹਿਲਾ ਸਵਾਲ ਤੇ ਇਹ ਆ ਕਿ ਜਦੋਂ ਅਸੀਂ ਗੱਲ ਕਰਦੇ ਆ ਕਿ ਸਾਡੀ ਲੜਕੀਆਂ ਦੀ ਸੁਰੱਖਿਆ ਦਾ ਸਵਾਲ ਆ ਉਹ ਸੁਰੱਖਿਆ ਅਸੀਂ ਮੰਨਦੇ ਆ ਵੀ ਘਰਾਂ 'ਚ ਸਾਰੇ ਕਿਤੇ ਅਸੀਂ ਮੰਨ ਸਕਦੇ ਆ ਬਾਹਰ ਦਾ ਆ ਆਲੇ-ਦੁਆਲੇ ਸਮਾਜ ਵਿੱਚ ਬਾਹਰ ਪਰ ਵਿਦਿਅਕ ਸੰਸਥਾਵਾਂ ਦੇ ਅੰਦਰ ਹੋਣਾ ਇਹ ਆਪਣੇ ਆਪ ਦੇ ਵਿੱਚ ਇਹ ਸਾਡੇ ਵਿਦਿਅਕ ਆਦਾਰਿਆਂ ਦੇ ਅੰਦਰ ਕਿਸ ਤਰ੍ਹਾਂ ਦਾ ਮਾਹੌਲ ਆ ਇਹਦੇ ਉੱਤੇ ਜਿਹੜਾ ਆ ਸਵਾਲ ਖੜੇ ਕਰਦਾ ਆ ਤੇ ਇਹਦੇ ਨਾਲ ਨਾਲ ਜਿਹੜੀ ਇੱਕ ਚੀਜ਼ ਹੋਰ ਆਈ ਹੈਗੀ ਆ ਕਿ ਸਾਡੀਆਂ ਲੜਕੀਆਂ ਜਾਂ ਲੜਕੇ ਕਾਲਜਾਂ ਦੇ ਅੰਦਰ ਪੜਨ ਲਈ ਆਉਂਦੇ ਆ ਤੇ ਜੇ ਇਹਨਾਂ ਵਿਦਿਅਕ ਅਦਾਰਿਆਂ ਦੇ ਅੰਦਰ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣਗੀਆਂ ਤਾਂ ਇਹਦੇ ਰਾਹੀਂ ਸਾਡੀਆਂ ਲੜਕੀਆਂ ਲਈ ਕਾਲਜਾਂ ਦੇ ਰਾਹ ਬੰਦ ਹੋਣੇ ਹੈਗੇ ਨੇ ਬਹੁਤ ਸਾਰੇ ਮਾਪੇ ਡਰਨਗੇ ਇਸ ਗੱਲ ਤੋਂ ਕਿ ਅਸੀਂ ਇਹਨਾਂ ਕਾਲਜਾਂ ਦੇ ਵਿੱਚ ਅਸੀਂ ਬੱਚਿਆਂ ਨੂੰ ਪੜਨ ਭੇਜੀਏ ਜਾਂ ਨਾ ਭੇਜੀਏ ਸਰ ਨੂੰ ਬੱਡੀ ਨਿਲਾਕੀ ਸਾਹਮਣੇ ਆਈ ਆ ਵੀ ਇੱਥੇ ਉਹ ਆਹਨੇ ਆਊਟਸਾਈਡਰ ਆਏ ਨੇ ਜਦੋਂ ਵੀ ਇਹ ਕਹਿੰਦੇ ਨੇ ਆਈਡ ਕਾਰਡ ਚੈੱਕ ਕਰਕੇ ਫਿਰ ਅੰਦਰ ਜਾਂਦੇ ਨੇ ਦੇਖੋ ਜਦੋਂ ਅਸੀਂ ਕਹਿੰਨੇ ਆ ਕਿ ਸਾਰਾ ਕੁਝ ਠੇਕੇ ਤੇ ਦਿੱਤਾ ਹੋਇਆ ਤਾਂ ਜਿਹੜੀ ਸਿਕਿਉਰਿਟੀ ਵੀ ਆ ਉਹ ਵੀ ਆਊਟਸੋਰਸ ਕੀਤੀ ਹੋਈ ਆ ਤਾਂ ਇਹਦੇ ਨਾਲ ਇਹ ਸਾਡੇ ਕਾਲਜਾਂ ਦੇ ਅੰਦਰ ਸਾਡੇ ਬੱਚਿਆਂ ਦੀ ਸੁਰੱਖਿਆ ਨੂੰ ਦਾਤੇ ਲਾ ਕੇ ਇੱਕ ਤਰ੍ਹਾਂ ਦੇ ਨਾਲ ਇਸ ਜਿਹੜੀ ਨੀਤੀ ਦੇ ਰਾਹੀ ਭੇਟ ਚਾਲਿਆ ਜਾ ਰਿਹਾ ਆ ਚਾਹੇ ਹੁਣ ਕਾਲਜ ਪ੍ਰਿੰਸੀਪਲ ਨੇ ਇਹ ਕਿਹਾ ਕਿ ਅਸੀਂ ਇਹ ਸਾਰੀ ਸਿਕਿਉਰਿਟੀ ਚੇਂਜ ਕੀਤੀ ਆ ਪਰ ਕਿਤੇ ਨਾ ਕਿਤੇ ਜਿਹੜੇ ਕਾਲਜ ਦੇ ਅੰਦਰ ਮਾਹੌਲ ਆ ਜਦੋਂ ਕਾਲਜ ਦੇ ਅੰਦਰ ਅਸੀਂ ਪੜ੍ਹਦੇ ਆਂ ਕਿ ਜਦੋਂ ਵਿਹਲਾ ਬਮਾਨ ਸ਼ਤਾਨ ਦਾ ਘਰ ਹੁੰਦਾ ਕਿ ਜਦੋਂ ਕਾਲਜ ਦੇ ਅੰਦਰ ਪੜ੍ਹਾਈ ਪੜਨ ਪੜਾਉਣ ਦਾ ਕੋਈ ਮਾਹੌਲ ਹੀ ਨਹੀਂ ਹੋਊਗਾ ਤਾਂ ਉਹਦੇ ਵਿੱਚ ਜਿੱਦਾਂ ਅੱਜ ਹਮਲਾ ਸਾਡੇ ਬੱਚਿਆਂ ਦੇ ਉੱਤੇ ਕਿਉਂਕਿ ਅੱਜ ਉਹ ਫੜੇ ਗਏ ਆ ਉਸ ਤੋਂ ਬਾਅਦ ਇਹ ਗੱਲ ਡਿਸਕਲੋਜ਼ ਹੋਈ ਆ ਪਤਾ ਨਹੀਂ ਇਹ ਚੀਜ਼ਾਂ ਕਿੰਨੇ ਸਮੇਂ ਤੋਂ ਚੱਲ ਰਹੀਆਂ ਵਿਦਿਆਰਥੀ ਜਥੇਬੰਦੀ ਦੇ ਰਾਹੀਂ ਬਾਰ-ਬਾਰ ਇਹ ਗੱਲ ਆਉਂਦੀ ਸੀ ਕਿ ਕਾਲਜ ਦੇ ਅੰਦਰ ਕਲਾਸਾਂ ਦੇ ਵਿੱਚ ਇਵੇਂ ਜੋੜਿਆਂ ਦੇ ਰੂਪ ਵਿੱਚ ਬੈਠੇ ਰਹਿੰਦੇ ਆ ਕੋਈ ਉਹਨਾਂ ਨੂੰ ਰੋਕਦਾ ਟੋਕਦਾ ਨਹੀਂ ਜਦੋਂ ਕਾਲਜ ਦੇ ਅੰਦਰ ਇੰਨਾ ਖੁੱਲ੍ਹ ਖੇਡ ਹੋਊਗਾ ਅਰਾਜਕ ਮਾਹੌਲ ਹੋਊਗਾ ਤਾਂ ਇਹਦੇ ਵਿੱਚ ਇਹੋ ਜਿਹੀਆਂ ਘਟਨਾ ਵਾਪਰਨੀ ਆ ਸਾਡੀਆਂ ਲੜਕੀਆਂ ਲਈ ਕਾਲਜਾਂ ਦੇ ਪੜਾਈ ਦੇ ਰਾਹ ਬੰਦ ਕਰਨ ਵਾਲੇ ਪਾਸੇ ਤੋਂ ਇਸ ਕਾਲਜ ਦੇ ਅੰਦਰ ਐਂਟੀ ਸੈਕਸ਼ੁਅਲ ਹਰਾਸਮੈਂਟ ਸੈੱਲ ਬਣਿਆ ਹੋਇਆ ਪਰ ਜਿਹੜਾ ਸਵਾਲ ਤੁਸੀਂ ਪ੍ਰਿੰਸੀਪਲ ਮੈਮ ਨੂੰ ਵੀ ਕੀਤਾ ਕਿ ਅਵੇਅਰਨੈਸ ਸਾਡੀਆਂ ਬੱਚੀਆਂ ਨੂੰ ਹੀ ਪਤਾ ਹੀ ਨਹੀਂ ਕਿ ਇਹਦਾ ਕੰਮ ਕੀ ਆ ਤੁਸੀਂ ਸਾਡੀਆਂ ਬੱਚੀਆਂ ਨੂੰ ਦੱਸੋ ਕਿ ਇਹ ਕੰਪਲੇਂਟ ਕਮੇਟੀ ਇਸ ਕਿ ਜੇ ਤੁਹਾਡੇ ਨਾਲ ਕੋਈ ਛੇੜਛਾੜ ਵੀ ਕਰਦਾ ਅਸੀਂ ਉਹਨਾਂ ਦੇ ਕਾਰਵਾਈ ਕਰਾਂਗੇ ਇੱਥੇ ਬੱਚੀਆਂ ਬੈਠੀਆਂ ਕਿ ਜੇ ਅਸੀਂ ਕੋਈ ਛੇੜਛਾੜ ਦੀ ਘਟਨਾ ਲੈ ਕੇ ਜਾਂਦੇ ਆ ਤਾਂ ਉਹਨੂੰ ਅਗਾਹੇ ਵਗਾਹੇ ਗੋਲਮੋਲ ਕਰਕੇ ਪਾਸੇ ਕਰ ਦਿੱਤਾ ਜਾਂਦਾ ਤੁਸੀਂ ਐਂ ਦੇਖੋ ਕਿ ਜਦੋਂ ਅਸੀਂ ਇੱਕ ਛੋਟੀ ਜਿਹੀ ਛੇੜਛਾੜ ਦੇ ਉੱਤੇ ਉਹਨੂੰ ਨਾਰਮਲਾਈਜ਼ ਕਰਾਂਗੇ ਤੇ ਬਾਅਦ ਵਿੱਚ ਸਮਾਜ ਤਾਂ ਇਹੋ ਜਿਹੀਆਂ ਘਟਨਾਵਾਂ ਪ੍ਰਤੀ ਵੀ ਨਾਰਮਲਾਈਜ਼ ਹੋ ਰਿਹਾ ਆ ਕਿ ਉਹਨਾਂ ਨੂੰ ਲੱਗਦਾ ਨਹੀਂ ਕਿ ਇਹ ਵੱਡੀ ਘਟਨਾ ਆ ਪਰ ਜਿੰਨਾਂ ਨਾਲ ਬੀਤੀ ਆ ਤਾਂ ਉਹ ਸੋਚ ਕੇ ਦੇਖੋਗੇ ਉਹ ਕਹਿੰਦੇ ਅਸੀਂ ਆਪਣੀ ਬੱਚੀ ਨੂੰ ਪਹਿਲਾਂ ਹੀ ਨਹੀਂ ਪੜਨ ਭੇਜਣਾ ਸੀਗਾ ਤੇ ਮੈਂ ਦੁਨੀਆਂ ਦੀ ਸਭ ਤੋਂ ਵੱਡੀ ਗਲਤੀ ਕਰ ਲਈ ਕਿ ਮੈਂ اپنی بچی ਨੂੰ ਕਾਲਜ ਭੇਜਿਆ ਜਦੋਂ ਕੋਈ ਪੇਰੈਂਟਸ ਇਸ ਤਰ੍ਹਾਂ ਸੋਚ ਰਿਹਾ ਆ ਤਾਂ ਇਹ ਸਾਡੇ ਸਾਰਿਆਂ ਦੇ ਲਈ ਸੋਚਣ ਦਾ ਸਵਾਲ ਆ ਕਿ ਸਾਡੀਆਂ ਬੱਚੀਆਂ ਇਹ ਅਸੀਂ ਜੇਬਾਂ 'ਚ ਪਾ ਕੇ ਨਹੀਂ ਘੁੰਮਣਾ ਸਾਡੀਆਂ ਬੱਚੀਆਂ ਨੇ ਕਾਲਜਾਂ 'ਚ ਵੀ ਜਾਣਾ ਆ ਨੌਕਰੀਆਂ ਵੀ ਕਰਨੀਆਂ ਨੇ ਜੇ ਮਾਹੌਲ ਬਿਹਤਰ ਨਹੀਂ ਹੋਊਗਾ ਤਾਂ ਅਸੀਂ ਉਹਨਾਂ ਲਈ ਸਾਰੇ ਰਾਹ ਜਿਹੜੇ ਆ ਉਹ ਬੰਦ ਕਰ ਰਹੇ ਹੋਵਾਂਗੇ ਇਸ ਲਈ ਸਾਰਿਆਂ ਦੀ ਸਾਂਝੀ ਲੜਾਈ ਆ ਕਿ ਸਾਨੂੰ ਇਹ ਮਾਹੌਲ ਨੂੰ ਬਿਹਤਰ ਬਣਾਉਣ ਲਈ ਲੜਨਾ ਚਾਹੀਦਾ ਜਦੋਂ ਦੀ ਇਹ ਘਟਨਾ ਵਾਪਰੀ ਆ ਉਸ ਤੋਂ ਬਾਅਦ ਜਦੋਂ ਕੰਪਲੇਂਟ ਹੁੰਦੀ ਹੈ ਲੜਕੀ ਦੀ ਤਾਂ ਪੁਲਿਸ ਦੀ ਜਿਹੜੀ ਕਾਰਵਾਈ ਆ ਗਈ ਪੁਲਿਸ ਨੇ ਤੁਰੰਤ ਕਾਰਵਾਈ ਜਿਹੜੀ ਕਰਨੀ ਸ਼ੁਰੂ ਕੀਤੀ ਪੋਜ਼ਿਟਿਵ ਜਿਹੜਾ ਪੁਲਿਸ ਦਾ ਜਿਹੜਾ ਇਹ ਰਿਹਾਗਾ ਇਸ ਤੋਂ ਇਲਾਵਾ ਅਸੀਂ ਜਿਹੜਾ ਪ੍ਰੋਟੈਸਟ ਕੀਤਾ ਸੀਗਾ ਸਾਡਾ ਪ੍ਰੋਟੈਸਟ ਕਰਨ ਦਾ ਮਤਲਬ ਇਹ ਸੀਗਾ ਵੀ ਕਾਲਜ ਅੰਦਰ ਜਿਹੜਾ ਬਹੁਤ ਲੰਮੇ ਟਾਈਮ ਤੋਂ ਇੱਕ ਮਾਹੌਲ ਸਿਰਜਿਆ ਹੋਇਆ ਜਿਹੜਾ ਇੱਥੇ ਗੁੰਡਾਗਰਦੀ ਸਰਿਆਮ ਹੁੰਦੀ ਆ ਲੜਕੀਆਂ ਨਾਲ ਛੇੜਛਾੜ ਹੁੰਦੀ ਆ ਇੱਥੇ ਕੋਈ ਵਿੱਦਿਅਕ ਮਾਹੌਲ ਨਹੀਂ ਹੈ ਜੇਕਰ ਵਿੱਦਿਅਕ ਮਾਹੌਲ ਨਹੀਂ ਹੈ ਤਾਂ ਕਾਲਜੰਦਰ ਇਦਾਂ ਦੀਆਂ ਘਟਨਾਵਾਂ ਵਾਪਰ ਨਹੀਂ ਆਹੀ ਨੇ ਇਹ ਘਟਨਾ ਆ ਨਾ ਤਾਂ ਪਹਿਲੀ ਆ ਤੇ ਨਾ ਹੀ ਆਖਰੀ ਆ ਇਸ ਤੋਂ ਬਾਅਦ ਵੀ ਘਟਨਾਵਾਂ ਵਾਪਰ ਰਹੀਆਂ ਜੇਕਰ ਕਾਲਜੰਦਰ ਕੋਈ ਉਦਾਂ ਦਾ ਵਿੱਦਿਅਕ ਮਾਹੌਲ ਨਹੀਂ ਹੋਊਗਾ ਵਿਦਿਆਰਥੀਆਂ ਨੂੰ ਸਿੱਖਣ ਸਿਖਾਉਣ ਦਾ ਕੋਈ ਇੱਥੇ ਪ੍ਰਬੰਧ ਨਹੀਂ ਹੋਊਗਾ ਤਾਂ ਇਹ ਘਟਨਾਵਾਂ ਵਾਪਰ ਰਹੀਆਂ ਨੇ ਇਸ ਮਾਹੌਲ ਦੇ ਖਿਲਾਫ ਸਾਡੀ ਜਿਹੜੀ ਐਜੀਟੇਸ਼ਨ ਆ ਇਸ ਮਾਹੌਲ ਦੇ ਖਿਲਾਫ ਸਾਨੂੰ ਪ੍ਰਿੰਸੀਪਲ ਮੈਡਮ ਨੇ ਵੀ ਭਰੋ ਤਨ ਹੋਏ ਅਸੀਂ ਕਰਾਂਗੇ ਇਸ ਤੋਂ ਇਲਾਵਾ ਜੇਕਰ ਪ੍ਰਸ਼ਾਸਨ ਵੱਲੋਂ ਕੋਈ ਢਿੱਲ ਹੋਊਗੀ ਤਾਂ ਅਸੀਂ ਜਿਹੜੀ ਆ ਸੰਘਰਸ਼ ਦਾ ਜਿਹੜਾ ਰਸਤਾ ਉਹ ਅਪਣਾਵਾਂਗੇ ਤੇ ਇਸ ਮਾਮਲੇ ਦੇ ਵਿੱਚ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣ ਤੱਕ ਅਸੀਂ ਆਪਣਾ ਸੰਘਰਸ਼ ਜਿਹੜਾ ਉਹ ਜਾਰੀ ਰੱਖਾਂਗੇ ਵੀ ਜਿਹੜੇ ਕਮਰਿਆਂ ਦੇ ਵਿੱਚ ਕਲਾਸਾਂ ਨਹੀਂ ਲੱਗਦੀਆਂ ਨਾ ਜਾਂ ਜੋ ਕਮਰੇ ਖਾਲੀ ਹੁੰਦੇ ਆ ਉਹਨਾਂ ਨੂੰ ਲੋਕ ਕੀਤਾ ਜਾਵੇ ਉੱਥੇ ਇਦਾਂ ਦੀਆਂ ਘਟਨਾਵਾਂ ਹੋ ਸਕਦਾ ਕਿੰਨਾ ਟਾਈਮ ਪਹਿਲਾਂ ਵੀ ਵਰਤਦੇ ਹਾਂ ਹੁਣ ਉੱਤੇ ਉਹਦਾਂ ਦੀਆਂ ਕਲਾਸਾਂ ਦੇ ਵਿੱਚ ਸਾਰੇ ਦਿਨ ਚ ਇੱਕ ਜਾਂ ਦੋ ਕਲਾਸਾਂ ਮਸਾਂ ਲੱਗਦੀਆਂ ਹੁੰਦੀਆਂ ਤੇ ਉਹ ਕਮਰੇ ਸਾਰੇ ਦਿਨ ਖਾਲੀ ਹੁੰਦੇ ਆ ਸਟੂਡੈਂਟ ਉੱਥੇ ਬਹੁਤ ਥੋ ਉੱਪਰ ਕੈਮਰਿਆਂ ਦਾ ਕੋਈ ਪ੍ਰਬੰਧ ਨਹੀਂ ਹੈ ਮੈਡਮ ਕਹਿੰਦੇ ਸੀਗੇ ਵੀ ਰਾਇਮਰੇ ਹੈਗੇ ਅਸੀਂ ਉੱਪਰ ਦੇਖਿਆ ਉੱਥੇ ਕੈਮਰਿਆਂ ਦਾ ਕੋਈ ਪ੍ਰਬੰਧ ਨਹੀਂ ਉੱਪਰ ਕੈਮਰੇ ਵੀ ਲਗਾਉਣੇ ਚਾਹੀਦੇ ਆ ਜੇਕਰ ਉਹ ਕਲਾਸਾਂ ਦੇ ਵਿੱਚ ਸਟੂਡੈਂਟ ਨਹੀਂ ਉੱਤਾਂ ਜਾਂਦੇ ਉੱਥੇ ਟੀਚਰ ਘਟ ਜਾਂਦੇ ਆ ਤਾਂ ਉੱਥੇ ਕੈਮਰਿਆਂ ਦਾ ਪ੍ਰਬੰਧ ਹੋਣਾ ਚਾਹੀਦਾ ਵੀ ਇਦਾਂ ਦੀ ਘਟਨਾਵਾਂ ਜਿਹੜੀ ਆ ਉਹ ਰਿਕਾਰਡ ਕੀਤੀਆਂ ਜਾ ਸਕਣ ਨਾ ਵਾਪਰਨ ਮੇਰੇ ਵੱਲੋਂ ਇਹ ਆਸ਼ਵਾਸਨ ਦਿੱਤਾ ਗਿਆ ਹੈ ਕਿ ਅਸੀਂ ਪੂਰੇ ਸਾਡਾ ਤੇ ਪੁਲਿਸ ਡਿਪਾਰਟਮੈਂਟ ਦਾ ਪੂਰਾ ਸਹਿ ਹੋ ਗਿਆ ਹੈ ਔਰ ਮੈਂ ਉਹਨਾਂ ਨਾਲ ਰਾਤ ਦੇ ਚਾ ਜੋ ਪੁਲਿਸ ਨੇ ਕਾਰਵਾਈ ਕਰ ਰਹੀ ਹੈ ਤਿੰਨੋਂ ਦੋਸ਼ੀ ਫੜ ਲਏ ਨੇ ਔਰ ਜੋ ਉਹਨਾਂ ਵੱਲੋਂ ਸਾਡੇ ਇੱਥੇ ਕੋਈ ਤਫਤੀਸ਼ ਕਰਨੀ ਆ ਉਹ ਸਹੀ ਸਾਰੀ ਉਹਨਾਂ ਨਾਲ ਕੋਆਪਰੇਟ ਕਰ ਰਹੇ ਹਾਂ ਹਾਂ ਠੀਕ ਹੈ ਬੱਚਿਆਂ ਦੇ ਮਨ ਵਿੱਚ ਰੋਸ਼ ਵੀ ਹੈ ਤੇ ਉਹ ਉਹਨਾਂ ਦੇ ਉੱਤੇ ਵੀ ਇਸ ਗੱਲ ਦਾ ਅਸਰ ਹੈ ਤੇ ਉਹਨਾਂ ਨੇ ਐਕਸਪ੍ਰੈਸ ਕਰਨ ਲਈ ਤਰਨਾ ਲਾਇਆ ਪਰ ਮੈਂ ਰੀਸ਼ੋਰ ਕੀਤਾ ਵੀ ਸਾਡੀ ਪੂਰੀ ਕੋਆਪਰੇਸ਼ਨ ਹੈਗੀ ਬੱਚਾ ਨਾਲ ਸਾਡੀ ਪੂਰੀ ਕੋਆਪਰੇਸ਼ਨ ਇਸ ਪ੍ਰਸ਼ਾਸਨ ਨਾਲ ਤੇ ਅਸੀਂ ਪੂਰੀ ਆਪਣੀ ਵਾ ਲਾਵਾਂਗੇ ਕਿ ਦੋਸ਼ੀਆਂ ਨੂੰ ਪੂਰੀ ਸਜ਼ਾ ਮਿਲੇ ਕੀ ਲੱਗਦਾ ਉਹ ਉਸ ਦੀ ਉਹਦੀ ਆਇਡੈਂਟੀਟੀ ਡਿਸਕਲੋਸ ਨਾ ਹੋਣ ਦੇ ਡਰ ਤੋਂ ਮੈਂ ਨਹੀਂ ਮਿਲੀ ਪਰ ਮਿਲੂਗੀ ਕੀ ਲੱਗਦਾ ਕੋ ਤਾਹੀ ਕਿੱਥੋਂ ਹੋ ਜਾਣਾ ਇਹ ਤਾਂ ਜਦੋਂ ਪੂਰੀ ਤਫ਼ਤੀਸ਼ ਹੋਊਗੀ ਤਾਂ ਦੇਖਿਆ ਜਾਊਗਾ ਲੱਗਦਾ ਵੀ ਦੇਖੋ ਸਹਿਮ ਤਾਂ ਹੋ ਗਈ ਉਹਦੇ ਮਨ ਵਿੱਚ ਪਰ ਆਫਟਰ ਆਲ ਅਸੀਂ ਤਾਂ ਸ਼ੋਰ ਹੀ ਕਰ ਸਕਦੇ ਹਾਂ ਨਾ ਕਿ ਅਸੀਂ ਔਰ ਮੈਂ ਤਾਂ ਹਮੇਸ਼ਾ ਅ ਬੱਚਿਆਂ ਦੇ ਪੱਖੀ ਗੱਲ ਕੀਤੀ ਹੈ ਤੇ ਸਾਡਾ ਜੋ ਔਰਮਨ ਸੇਫਟੀ ਸੈਲ ਬਣਿਆ ਹੈ ਗ੍ਰੀਵੈਂਸ ਕਮੇਟੀ ਬਣੀ ਹੈ ਉਹ ਖੁੱਲੀ ਹੈ ਕਿ ਕੋਈ ਸਾਡੇ ਕੋਲ ਆਵੇ ਤਾਂ ਅਸੀਂ ਸ਼ੋਰਲੀ ਉਸ ਦਾ ਪੂਰਾ ਉਹ ਵੱਡੀ ਗੱਲ ਸਮਝਣੇ ਆਈ ਆ ਵੀ ਤਿੰਨੇ ਆਊਟਸਾਈਡਰ ਸੀ ਹਾਂਜੀ ਉਹ ਅੰਦਰ ਕਿਸ ਤਰ੍ਹਾਂ ਹੋਇਆ ਕਿ ਸਿਕਿਉਰਿਟੀ ਬਾਹਰ ਹੈਗਾ ਅੰਦਰ ਸਿਕਿਉਰਿਟੀ ਗੇਟ ਤੇ ਹੈਗੀ ਪਰ ਕਈ ਵਾਰੀ ਤੁਹਾਨੂੰ ਵੀ ਪਤਾ ਦਿਵਾਰਾਂ ਵੀ ਤਪਿਆ ਜਾਂਦੀਆਂ ਸੋ ਦੇਖਾਂਗੇ ਇਹ ਫਿਰ ਕਾ ਵੀ ਲੁੱਕ ਇਨ ਟੂ ਵੀ ਵਿਲ ਲੁੱਕ ਇਨ ਟੂ ਇਟ ਯੈਸ ਯੂਰ ਸਿਕਿਉਰਿਟੀ ਯੈਸ ਹੀ ਆਲਰੇਡੀ ਨਵੀਂ ਸਿਕਿਉਰਿਟੀ ਲਾ ਚੁੱਕੇ ਆ ਬਦਲ ਚੁੱਕੇ ਆ ਔਰ ਇਸ ਕਾਲਜ ਇਸ ਤੋਂ ਜ਼ਿਆਦਾ ਸਿਕਿਉਰ ਹੋ ਗਿਆ ਸਾਡੇ ਮੇਰੇ ਕੋਲ ਕਿੰਨੇ ਡੋਬੇ ਆ ਲੜਕੀਆਂ ਜਿਹੜੀਆਂ ਸਟੈਂਡਿੰਗ ਸੀ ਜਾ ਰਹੀਆਂ ਤਕਰੀਬਨ 2800 2900 ਵਿਦਿਆਰਥੀ ਸਾਡੇ 1350 ਲੜਕੀਆਂ ਦੱਸੀ ਜਾ ਰਹੀਆਂ ਉਹਨਾਂ ਦੀ ਸਿਕਿਉਰਿਟੀ ਦਾ ਵੀ ਕਿਤਨਾ ਕਿਤੇ ਸਵਾਲ ਜ਼ਰੂਰ ਖੜੇ ਹੁੰਦੇ ਹੈ ਲੈ ਕੇ ਦੇ ਕੁਝ ਕਹਿੰਦੇ ਕੰਦਾ ਟੇਂਜ ਜਾ ਸਕਦਾ ਨਹੀਂ ਨਹੀਂ ਪਰ ਪਤਾ ਨਹੀਂ ਇਹ ਉਹਨਾਂ ਦੋਸ਼ੀਆਂ ਦੀ ਗਲਤੀ ਹੈ ਉਹਨਾਂ ਨੇ ਕੀਤਾ ਆਦਰਵਾਈਜ਼ ਸਾਡ ਕਿ ਹੋ ਰਿਹਾ ਅੱਜਕੱਡੀ ਟੀਮ ਆਈ ਹੋਈ ਹੈ ਜਿਹੜੀ ਅੱਜ ਹਾਇਰ ਐਜੂਕੇਸ਼ਨ ਤੋਂ ਟੀਮ ਤਫਤੀਸ਼ ਕਰਨ ਵਾਸਤੇ ਆਈ ਹੋਈ ਹੈ ਅਸੀਂ ਆਪਣੀ ਇੰਟਰਨਲ ਇੱਕ ਟੀਮ ਗਠਿਤ ਕੀਤੀ ਹੈ ਤਫਤੀਸ਼ ਦੀ ਔਰ ਵੈਰੀ ਸੂਨ ਅਸੀਂ ਸਾਰੇ ਤੱਥ ਲੱਭ ਲੱਭ ਕਿੰਨੇ ਮੈਂਬਰ ਆਏ ਨੇ ਜੀ ਟੀਮ ਦੇ ਤਿੰਨ ਮੈਂਬਰ ਆਇਆ ਹੈ ਹਾਇਰ ਐਜੂਕੇਸ਼ਨ ਤੋਂ ਇਹਨਾਂ ਨੇ ਬੱਚਿਆਂ ਨੇ ਜਿਹੜਾ ਹੈਗਾ ਸਟੂਡੈਂਟਸ ਨੇ ਧਰਨਾ ਲਾਇਆ ਹੈ ਜਰੂਰ ਉਸ ਵਜੋਂ ਧਰਨਾ ਲਾਇਆ ਸੀ ਜਿਹੜੀ ਅੰਸਰੰਗ ਕਰਨਾ ਵਾਪਰੀ ਹੈ ਔਰ ਇਹਦੇ ਵਿੱਚ ਇਹਨਾਂ ਨੂੰ ਪ੍ਰਿੰਸੀਪਲ ਸਾਹਿਬ ਵੱਲੋਂ ਵਿਸ਼ਵਾਸ ਜੋ ਆਇਆ ਗਿਆ ਕਿ ਜਿਹੜੇ ਹੈਗੇ ਸੁਰੱਖਿਆ ਪ੍ਰਬੰਧ ਤੇ ਹੋਰ ਜਿਹੜੀਆਂ ਤਰੁੱਟੀਆਂ ਨੇ ਉਹਨਾਂ ਨੂੰ ਔਰ ਜਿਹੜਾ ਹੈਗਾ ਪ੍ਰੋਪਰ ਜਿਹੜੇ ਹੈਗੇ ਨੇ ਸਕਿਉਰਟੀ ਅਰੇਂਜਮੈਂਟ ਇੱਥੇ ਕੀਤੇ ਜਾਣਗੇ। ਬਾਕੀ ਮੇਰੇ ਵੱਲੋਂ ਜਿਹੜਾ ਹੈਗਾ ਇਹਨਾਂ ਨੂੰ ਦੱਸਿਆ ਗਿਆ ਕਿ ਜਿਹੜੇ ਕੋਈ ਕਦਮੇ ਦੇ ਵਿੱਚ ਰੇਪ ਕੇਸ ਦੇ ਵਿੱਚ ਤਿੰਨੇ ਦੋਸ਼ੀ ਸੀਗੇ ਉਤਨੇ ਦੋਸ਼ੀ ਅਸੀਂ ਅਰੈਸਟ ਕਰ ਲਏ ਨੇ। ਔਰ ਅਸੀਂ ਫਰਦਰ ਦੀ ਤਫ਼ਤੀਸ਼ ਕਰਕੇ ਇਹਦਾ ਚਲਾਨ ਪੇਸ਼ ਕਰਕੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਵਾਂਗੇ। ਅਗਲੀ ਜਰਸੀ ਕੀ ਆਈ ਹੈ ਕਾਲਜ ਦੇ ਸਮਾਜ। ਅਗਲੀ ਜਰਸੀ ਨਾਲ ਦੀ ਜਿਹੜੀ ਹੈਗੀ ਕਮੇਟੀ ਆਈ ਹੈ ਜੀ ਉਹ ਪ੍ਰਿੰਸੀਪਲ ਆਏ ਨੇ। ਦੋ ਤਿੰਨ ਕਾਲਜ ਦੇ ਉਹ ਕਰ ਰਹੇ ਨੇ ਹੁਣ ਅੰਦਰ ਕਰ ਰਹੇ ਨੇ ਪੜਤਾਲ ਕਰ ਰਹੇ ਨੇ ਇਨਕੁਆਇਰੀ ਕਰ ਰਹੇ ਨੇ ਉਹ ਚੈੱਕ ਕਰ ਰਹੇ ਨੇ ਕਿਹਦੀ ਨੈਗੇਂਸੀ ਹੈ ਪੁਲਿਸ ਦੀ ਜਾਂਚ ਤੋਂ ਸਾਹਮਣੇ ਕੀ ਆਏਗਾ ਪੁਲਿਸ ਦੀ ਜਾਂਚ ਤਾਂ ਉਸ ਜਿਹੜੀ ਹੈਗੀ ਆ ਰੇਪ ਦਾ ਜਿਹੜਾ ਮੈਟਰ ਹੋਇਆ ਉਸ ਦੀ ਤਫ਼ਤੀਸ਼ ਕਰ ਰਹੇ ਆਂ ਬਾਕੀ ਜਿਹੜਾ ਹੈਗਾ ਫਰਦਰ ਜਿਹੜੀ ਬਾਕੀ ਇਹਨਾਂ ਨੇ ਆਪਣੇ ਕਾਲਜ ਦੀ ਕਰਨੀ ਹੈ ਉਹ ਇਹਨਾਂ ਦੀ ਕਮੇਟੀ ਕਰ ਰਹੀ ਹੈ ਜਿੰਨੇ ਉਹਨਾਂ ਨੇ ਪੁੱਛਗਿੱਛ ਤੋਂ ਸਾਹਮਣੇ ਆਏ ਹੁਣ ਨੇ ਆਪਣਾ ਸਾਰੇ ਹਾਂਜੀ ਹਾਂਜੀ ਹੈਗੇ ਤਾਂ ਆਊਟਸਾਈਡਰ ਨੇ ਪੁੱਛਗਿੱਛ ਤੋਂ ਤਫ਼ਤੀਸ਼ ਤੋਂ ਸਾਡੇ ਤੱਕ ਤਾਂ ਇਹ ਸਾਹਮਣੇ ਆ ਗਿਆ ਵੀ ਸਾਰੇ ਜਿਹੜੇ ਤਿੰਨੇ ਮੁੰਡੇ ਨੇ ਆਊਟਸਾਈਡਰ ਨੇ